السلام علیکم۔ امید کرنی آں تسیں ਸਾਰੇ ਖੈਰੀਅਤ ਨਾਲ ਹੋਵੋਗੇ۔ بیتی ਰਾਤ Bikram Singh Majithia ਦੀ ਪਤਨੀ ਵੱਲੋਂ اک ਵੀਡੀਓ جیہڑی اے اوہ ਅਪਲੋਡ ਕੀਤੀ ਜਾਂਦੀ اے، ਫਿਰ ਉਸ ਵੀਡੀਓ ਨੂੰ ਡਿਲੀਟ ਕਰਵਾ ਦਿੱਤਾ ਜਾਂਦਾ ਹੈਗਾ ਵੈ। ਆਖਰ ਉਸ ਵੀਡੀਓ ਦੇ ਵਿੱਚ ਕੀ ਸੀਗਾ ਐਸਾ ਜਿਹੜਾ ਉਸ ਨੂੰ ਡਿਲੀਟ ਕਰਵਾ ਦਿੱਤਾ ਗਿਆ? ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਹਾਸਲ ਕਰਾਂਗੇ। ਚੱਲ ਕੇ ਵੀਡੀਓ ਵੇਖਨੇ ਆਂ, ਫਿਰ ਕਰਨੇ ਆਂ ਉਸ ਤੇ ਵਿਚਾਰ।
ਹਾਂ ਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਰਾਤ Bikram Singh Majithia ਦੀ ਪਤਨੀ ਦੀ ਇੱਕ ਬਹੁਤ ਵੱਡੀ ਚੋਰੀ ਫੜੀ ਗਈ ਹੈ, ਕਿਉਂਕਿ ਬੀਤੀ ਰਾਤ ਜੋ ਕੁਝ ਉਹਨਾਂ ਨੇ ਕੀਤਾ ਹੈ, ਉਹੀ ਤੁਹਾਡੇ ਅੱਜ ਸਾਹਮਣੇ ਧਰਾਂਗੇ। ਕਿਉਂਕਿ ਜਿਹੜੇ ਪੰਜਾਬ ਦੇ ਲੋਕਾਂ ਤੋਂ ਸਾਰਾ ਕੁਝ ਲੁਕੋ ਕੇ ਰੱਖਿਆ ਜਾ ਰਿਹਾ ਸੀ, ਉਹੀ ਦਰਅਸਲ ਦੇ ਵਿੱਚ ਲੀਕ ਹੋ ਗਿਆ, ਫਿਰ ਉਸ ਨੂੰ ਡਿਲੀਟ ਵੀ ਮਾਰ ਦਿੱਤਾ ਗਿਆ। ਪਹਿਲਾਂ ਪਬਲਿਕ ਕੀਤਾ ਜਾਂਦਾ, ਉਸ ਤੋਂ ਬਾਅਦ ਉਸ ਨੂੰ ਡਿਲੀਟ ਕੀਤਾ ਜਾਂਦਾ। ਯਾਨੀ ਇੱਕ ਯੂਟਿਊਬ ਚੈਨਲ ਦੇ ਉੱਤੇ ਇੱਕ ਵੀਡੀਓ ਅਪਲੋਡ ਕੀਤਾ ਜਾਂਦਾ Bikram Singh Majithia ਦੀ ਪਤਨੀ ਦੁਆਰਾ। ਉਸ ਚੈਨਲ ਦਾ ਵੀ ਮੈਂ ਤੁਹਾਡੇ ਸਾਹਮਣੇ ਨਾਮ ਦੱਸੂੰਗਾ। ਔਰ ਦੂਜੇ ਪਾਸੇ ਭਗਵੰਤ ਮਾਨ ਤੱਕ ਵੀ ਉਹ ਗੱਲ ਪਹੁੰਚ ਗਈ ਹੈ। ਯਾਨੀ Bikram Singh Majithia ਦੀ ਪਤਨੀ ਕੀ ਕਰ ਰਹੀ ਸੀ, ਪੂਰੀ ਖਬਰ ਤੁਹਾਡੇ ਸਾਹਮਣੇ ਧਰਾਂਗੇ। ਕਿਉਂਕਿ ਇੱਕ ਪਾਸੇ ਬਾਦਲ ਪਰਿਵਾਰ ਔਰ ਪੂਰਾ ਮਜੀਠਾ ਪਰਿਵਾਰ ਇੱਕੋ ਹੀ ਦਾਅਵਾ ਕਰਦਾ, ਕਹਿੰਦੇ ਅਸੀਂ ਸਹੀ ਆ, ਔਰ ਮਜੀਠੀਆ ਸਰਕਾਰਾਂ ਦੀਆਂ ਪੋਲਾਂ ਖੋਲ੍ਹਦਾ ਸੀ। ਤਾਂ ਹੁਣ ਦੂਜੇ ਪਾਸੇ ਮਜੀਠੀਏ ਦੇ ਉੱਤੇ ਵੀ ਸ਼ਿਕੰਜਾ ਹੋਰ ਕੱਸ ਦਿੱਤਾ ਹੈ, ਕਿਉਂਕਿ ਜਿਹੜੀ ਇਹਦੀ ਪਤਨੀ ਦੀ ਰਾਤ ਇੱਕ ਵੀਡੀਓ ਬਣਦੀ ਹੈ, ਪਹਿਲਾਂ ਉਹਨੂੰ ਯੂਟਿਊਬ ਦੇ ਉੱਤੇ ਅਪਲੋਡ ਕੀਤਾ ਜਾਂਦਾ, ਫਿਰ ਉਸ ਤੋਂ ਬਾਅਦ ਉਸ ਨੂੰ ਡਿਲੀਟ ਵੀ ਕੀਤਾ ਜਾਂਦਾ। ਮਸਲਾ ਬਹੁਤ ਵੱਡਾ ਤੁਹਾਡੇ ਸਾਹਮਣੇ ਧਰਾਂਗੇ। ਔਰ ਦੂਜੇ ਪਾਸੇ ਪੰਜਾਬ ਦੇ ਮੁੱਖ ਮੰਤਰੀ ਨੇ ਕੀ ਕਿਹਾ, ਇਹ ਵੀ ਤੁਹਾਡੇ ਨਾਲ ਅੱਜ ਗੱਲ ਸਾਂਝੀ ਕਰਾਂਗੇ ਇੱਕ ਵੀਡੀਓ ਦੇ ਜ਼ਰੀਏ, ਕਿਉਂਕਿ ਪੰਜਾਬ ਦੇ ਲੋਕਾਂ ਨੂੰ ਬਾਦਲ ਪਰਿਵਾਰ ਔਰ ਦੂਜੇ ਪਾਸੇ ਮਜੀਠੀਆ ਦੀ ਪਤਨੀ ਜਾਂ ਫਿਰ ਮਜੀਠੀਆ ਖੁਦ ਹੋਵੇ, ਇਹਨਾਂ ਨੇ ਪੂਰੇ ਪੰਜਾਬ ਦੇ ਲੋਕਾਂ ਨੂੰ ਬੁੱਧੂ ਬਣਾਇਆ ਹੋਇਆ ਸੀ। ਔਰ ਅੱਜ ਤੁਹਾਡੇ ਸਾਹਮਣੇ ਇਹਨਾਂ ਦਾ ਪੂਰਾ ਸੱਚ ਧਰਾਂਗੇ ਕਿ ਬੀਤੀ ਰਾਤ Bikram Singh Majithia ਦੀ ਪਤਨੀ ਆਪਣੇ ਘਰ ਦੇ ਵਿੱਚ ਇੱਕ ਪੱਤਰਕਾਰ ਨੂੰ ਬੁਲਾਉਂਦੇ ਨੇ, ਉਸ ਤੋਂ ਬਾਅਦ ਇੱਕ ਇੰਟਰਵਿਊ ਹੁੰਦੀ ਹੈ, ਤਾਂ ਫਿਰ ਉਸ ਨੂੰ ਯੂਟਿਊਬ ਦੇ ਉੱਤੇ ਅਪਲੋਡ ਕੀਤਾ ਜਾਂਦਾ, ਤਾਂ ਉਸ ਨੂੰ ਡਿਲੀਟ ਵੀ ਕਰ ਦਿੱਤਾ ਜਾਂਦਾ ਕੁਝ ਹੀ ਮਿੰਟਾਂ ਦੇ ਵਿੱਚ। ਪਰ ਹੁਣ ਤੁਹਾਡੇ ਸਾਹਮਣੇ ਇੱਕ ਸੱਚ ਧਰਨ ਜਾ ਰਿਹਾ ਮੈਂ, ਕਿਉਂਕਿ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਬਹੁਤ ਵੱਡਾ ਐਕਸ਼ਨ ਲੈ ਲਿਆ। ਔਰ ਦੂਜੇ ਪਾਸੇ ਮਜੀਠੀਆ ਸਾਹਿਬ ਨੂੰ ਕੀ ਕਹਿ ਰਿਹਾ ਭਗਵੰਤ ਮਾਨ, ਮੌਜੂਦਾ ਮੁੱਖ ਮੰਤਰੀ ਪੰਜਾਬ ਦਾ, ਇਹ ਵੀ ਤੁਹਾਡੇ ਅੱਜ ਸਾਹਮਣੇ ਸੁਣਾਵਾਂਗੇ। ਔਰ ਜਿੰਨੇ ਵੀ ਤੁਸੀਂ ਪੰਜਾਬ ਦੇ ਵਾਸੀ ਇਸ ਵੀਡੀਓ ਨੂੰ ਸੁਣ ਰਹੇ ਹੋ, ਧਿਆਨ ਦੇ ਨਾਲ ਸੁਣਨਾ ਕਿ Bikram Singh Majithia ਦੀ ਪਤਨੀ ਦੀ ਮਨਸ਼ਾ ਕੀ ਸੀ ਔਰ ਸਰਕਾਰ ਦੇ ਹੱਥ ਉਹਦੀ ਉਹ ਗੱਲ ਵੀ ਲੱਗ ਗਈ ਹੈ, ਕਿਉਂਕਿ ਕੁਝ ਮਿੰਟ ਉਹ ਵੀਡੀਓ ਯੂਟਿਊਬ ਦੇ ਉੱਤੇ ਚੱਲਿਆ, ਉਸ ਤੋਂ ਬਾਅਦ ਉਹਨਾਂ ਨੇ ਡਿਲੀਟ ਕਰਵਾ ਦਿੱਤਾ ਗਿਆ ਕਿ ਅਸੀਂ ਪੂਰੇ ਪੰਜਾਬ ਦੇ ਲੋਕਾਂ ਦੇ ਸਾਹਮਣੇ ਨਾ ਆ ਜਾਈਏ ਤੇ ਸਾਡਾ ਕਾਲਾ ਚਿੱਠਾ ਸਾਰਾ ਸੱਚ ਸਾਹਮਣੇ ਆਉਣਾ ਹੈ। ਪਰ ਉਹ ਦਰਅਸਲ ਦੇ ਵਿੱਚ ਉਸ ਵੀਡੀਓ ਦਾ ਇੱਕ ਸਕਰੀਨਸ਼ਾਟ ਆ, ਉਹ ਵੀ ਤੁਹਾਡੇ ਸਾਹਮਣੇ ਮੈਂ ਦਿਖਾਉਣ ਜਾ ਰਿਹਾ, ਕਿਉਂਕਿ ਉਸ ਵੀਡੀਓ ਨੂੰ ਅਪਲੋਡ ਕਰਨ ਤੋਂ ਬਾਅਦ ਡਿਲੀਟ ਕਰਵਾ ਦਿੱਤਾ ਗਿਆ Bikram Singh Majithia ਦੀ ਪਤਨੀ ਦੁਆਰਾ। ਤਾਂ ਸੁਣੋ ਜਰਾ ਧਿਆਨ ਦੇ ਨਾਲ, ਇੱਕ ਪਾਸੇ Bikram Singh Majithia ਦੀ ਪਤਨੀ ਬੀਤੀ ਰਾਤ ਯਾਨੀ ਚੋਰੀ ਛੁਪੇ ਇੱਕ ਇੰਟਰਵਿਊ ਕਰ ਦਿੰਦੇ ਨੇ, ਉਸ ਤੋਂ ਬਾਅਦ ਉਹਨੂੰ ਅਪਲੋਡ ਕਰਕੇ ਡਿਲੀਟ ਕਰਵਾ ਦਿੰਦੇ ਨੇ। ਤਾਂ ਫੇਰ ਪੰਜਾਬ ਦਾ ਮੁੱਖ ਮੰਤਰੀ ਦੂਜੇ ਪਾਸੇ ਮਜੀਠੀਆ ਨੂੰ ਕੀ ਕਹਿ ਰਿਹਾ? ਕਿਉਂਕਿ ਪੰਜਾਬ ਦੇ ਲੋਕ ਬੜੇ ਖਫਾ ਨੇ, ਹਰ ਰੋਜ਼ ਹੈਡਲਾਈਨ ਦੇ ਵਿੱਚ ਬਾਦਲ ਪਰਿਵਾਰ, ਬਾਦਲ ਪਰਿਵਾਰ ਔਰ ਮਜੀਠੀਆ ਮਜੀਠੀਆ ਹੋਈ ਪਈ ਹੈ। ਔਰ ਹੁਣ ਮਾਮਲਾ ਬੜਾ ਗੰਭੀਰ ਹੈ। ਪਹਿਲਾਂ ਪੰਜਾਬ ਦਾ ਮੁੱਖ ਮੰਤਰੀ ਸੁਣੋ ਕੀ ਕਹਿ ਰਿਹਾ Bikram Singh Majithia ਨੂੰ, ਕਿਉਂਕਿ ਮਜੀਠੀਏ ਨੇ ਮੁੱਛਾਂ ਜੀਆਂ ਵੀ ਚੜਾਈਆਂ ਸੀ, ਵੱਟ ਦਿੰਦਾ ਸੀ, ਤੇ ਹੁਣ ਪੰਜਾਬ ਦਾ ਮੁੱਖ ਮੰਤਰੀ ਮਜੀਠੀਏ ਨੂੰ ਕੀ ਕਹਿ ਰਿਹਾ, ਇਹ ਸੁਣੋ। ਉਸ ਤੋਂ ਬਾਅਦ Bikram Singh Majithia ਦੀ ਪਤਨੀ ਦੀ ਖਬਰ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ, ਜਿਹੜੀ ਕਿ ਬੜੀ ਹੀ ਅਹਿਮ ਹੈ। ਸੁਣੋ।
ਕੰਮ ਵੀ ਭਗਵੰਤ ਮਾਨ ਬੋਲੂ ਮਜੀਠੀਏ ਬਾਰੇ ਕੁਝ, ਉਹ ਮੈਂ ਬੋਲਦਾ ਨਹੀਂ। ਉਹ ਕਾਨੂੰਨ ਦਾ ਕੰਮ ਹੈ, ਮੇਰਾ ਕੀ ਕੰਮ ਹੈ? ਮੇਰਾ ਕੰਮ ਥੋੜੀ, ਉਹ ਤਾਂ ਨਾਭੇ ਹੈ, ਨਾਭੇ ਜਾ ਕੇ ਕਰਿਆ ਉਹ। ਉਹ ਤਾਂ ਕਾਨੂੰਨ ਕਰੂ, ਮੈਂ ਤਾਂ ਕੁਝ ਕਰਦਾ ਨਹੀਂ। ਪਰ ਮੈਂ ਇੰਨਾ ਕਹਿਣਾ, ਜਿਨ੍ਹਾਂ ਨੇ ਲੱਖਾਂ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਵਿਛਾਤੇ, ਜਿਨ੍ਹਾਂ ਨੇ ਨਸ਼ੇ ਦੀਆਂ ਤਸਕਰੀਆਂ ਕਰ ਕਰਕੇ ਲੱਖਾਂ ਸਾਡੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ, ਉਹ ਆਪ ਰੰਗੀਲੀਆਂ ਜ਼ਿੰਦਗੀਆਂ ਨਹੀਂ ਜਿਉ ਸਕਦੇ।
ਤਾਂ ਸੁਣ ਲਿਆ, ਪੰਜਾਬ ਦੇ ਮੁੱਖ ਮੰਤਰੀ ਨੇ ਸਿੱਧਾ ਮਜੀਠੀਏ ਨੂੰ ਕਹਿ ਦਿੱਤਾ ਤੇ ਪੱਤਰਕਾਰਾਂ ਨੂੰ ਵੀ ਕਹਿ ਦਿੱਤਾ। ਕਹਿੰਦਾ ਤੁਸੀਂ ਸੁਣਨਾ ਚਾਹੁੰਦੇ ਹੋ ਮਜੀਠੀਏ ਦੀ ਗੱਲ, ਪਰ ਮਜੀਠੀਆ ਸਾਹਿਬ ਤਾਂ ਨਾਭਾ ਜੇਲ੍ਹ ਦੇ ਵਿੱਚ ਹੈ, ਉੱਥੇ ਜਾ ਕੇ ਉਹਦੀ ਇੰਟਰਵਿਊ ਕਰ ਲਿਓ। ਯਾਨੀ ਮਸਲਾ ਕੀ ਹੈ ਨਾ ਕਿ ਪੰਜਾਬ ਦੇ ਮੁੱਖ ਮੰਤਰੀ ਨੇ ਸਿੱਧੇ ਤੌਰ ਦੇ ਉੱਤੇ ਕਹਿ ਦਿੱਤਾ ਕਿ ਜਿਹੜੇ ਲੋਕਾਂ ਨੇ ਚਿੱਟੇ ਦੇ ਨਾਲ ਪੰਜਾਬ ਦੇ ਅੰਦਰ ਬਹੁਤ ਵੱਡੇ ਪੱਧਰ ਦੇ ਉੱਤੇ ਮੌਤਾਂ ਦੇ ਜਿਹੜੇ ਕਿ ਇਹ ਜ਼ਿੰਮੇਵਾਰ ਨੇ, ਉਹਨਾਂ ਦਾ ਬਦਲਾ ਲੈਣਾ ਤੇ ਉਹਨਾਂ ਦਾ ਹਿਸਾਬ ਕਿਤਾਬ ਇੱਥੇ ਹੀ ਹੋਣਾ। ਯਾਨੀ ਪੰਜਾਬ ਦੇ ਮੁੱਖ ਮੰਤਰੀ ਨੇ ਤਾਂ ਸਿੱਧੇ ਹੀ ਧਾਰ ਲਿਆ ਕਿ ਇਹਨਾਂ ਨੂੰ ਸਜ਼ਾ ਤਾਂ ਦੇਣੀ ਜ਼ਰੂਰੀ ਸੀ ਔਰ ਦੇਣੀ ਬਣਦੀ ਵੀ ਹੈ। ਔਰ ਹੁਣ ਲੰਬੇ ਟਾਈਮ ਦੇ ਲਈ, ਕੱਲ ਜਿਹੜਾ ਬਿਆਨ ਆਇਆ ਸੀ ਇੱਕ ਸਰਕਾਰੀ ਵਕੀਲ ਦਾ, ਲੰਬੇ ਸਮੇਂ ਦੇ ਲਈ ਮਜੀਠੀਆ ਜੇਲ੍ਹ ਦੇ ਵਿੱਚ ਰਹੂਗਾ, ਉਹਨੂੰ ਰਿਹਾ ਨਹੀਂ ਹੋਣ ਦਿੰਦਾ ਭਗਵੰਤ ਮਾਨ, ਇਹ ਵੀ ਗੱਲ ਦੀ ਸਹੁੰ ਪਾ ਦਿੱਤੀ ਹੈ। ਔਰ ਦੂਜੇ ਪਾਸੇ ਆ ਜਾਓ ਵੀ Bikram Singh Majithia ਦੀ ਪਤਨੀ ਦੀ ਮਨਸ਼ਾ ਕੀ ਸੀ? ਰਾਤ ਜਿਹੜੀ ਇੰਟਰਵਿਊ ਕਰਦੀ ਹੈ ਤਾਂ ਫੇਰ ਉਹਨੂੰ ਇੱਕ ਦੈਨਿਕ ਸਵੇਰਾ ਚੈਨਲ ਟੀਵੀ, ਇੱਕ ਨੈਸ਼ਨਲ ਚੈਨਲ ਹੈ, ਦੈਨਿਕ ਸਵੇਰਾ ਚੈਨਲ ਦੇ ਉੱਤੇ ਉਹਨੂੰ ਅਪਲੋਡ ਕੀਤਾ ਜਾਂਦਾ, ਉਸ ਤੋਂ ਬਾਅਦ ਉਸ ਨੂੰ ਡਿਲੀਟ ਵੀ ਕਰਵਾ ਦਿੱਤਾ ਜਾਂਦਾ। ਮਤਲਬ ਕੀ ਸੀ ਡਿਲੀਟ ਕਰਵਾਉਣ ਦਾ? ਕਿਉਂਕਿ ਉਹਦੇ ਵਿੱਚ ਇੱਕ ਬਹੁਤ ਵੱਡਾ ਰਾਜ ਛੁਪਿਆ ਹੋਇਆ ਸੀ ਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਆਊਗਾ ਤੇ ਸਰਕਾਰ ਮੇਰੇ ਤੇ ਐਕਸ਼ਨ ਲਊਗੀ। ਇਹ Bikram Singh Majithia ਦੀ ਪਤਨੀ ਨੂੰ ਲੱਗ ਰਿਹਾ ਸੀ। ਕੀ ਕਹਿ ਰਹੀ ਸੀ ਉਹਦੇ ਵਿੱਚ ਇਹੋ ਜਿਹਾ?
ਉਹ ਕਹਿੰਦੀ ਵੀ ਕੋਈ ਵੀ ਬੇਨਾਮੀ ਸੰਪਤੀ ਦੇ ਜਿਹੜੇ ਕਾਗਜ਼ਾਤ ਕਹਿੰਦਾ ਸੀ ਵਕੀਲ, ਕੱਲ੍ਹ ਵਕੀਲ ਦਾ ਇੱਕ ਬਹੁਤ ਵੱਡਾ ਬਿਆਨ ਆਇਆ, ਇੱਕ ਇੰਟਰਵਿਊ ਹੋਇਆ ਬੋਲਡ ਪੰਜਾਬ ਟੀਵੀ ਤੇ। ਉਹਨਾਂ ਨੇ ਦੱਸਿਆ ਕਿ ਭਾਈ Bikram Singh Majithia ਦੀ ਇੱਕ ਉੱਥੇ ਬੇਨਾਮੀ ਬਹੁਤ ਵੱਡੇ ਪੱਧਰ ਦੇ ਉੱਤੇ ਸੰਪਤੀ ਹੈ, ਜਿਹਦਾ ਤਾਲਾ ਤੋੜਨ ਤੋਂ ਖੁਦ Bikram Singh Majithia ਨੇ ਇਨਕਾਰ ਕਰ ਦਿੱਤਾ ਸੀ। ਤਾਂ ਵਿਜੀਲੈਂਸ ਨੇ ਉਹਦਾ ਤਾਲਾ ਤੋੜ ਵੀ ਦਿੱਤਾ ਸੀ। ਉਹ ਕਹਿੰਦਾ ਜਦੋਂ ਅਸੀਂ ਦਾਖਲ ਹੁੰਦੇ ਆ ਤਾਂ ਉੱਥੇ ਟੀਮ ਦਾਖਲ ਹੁੰਦੀ ਹੈ, ਤਾਂ ਭਾਈ ਉੱਥੇ ਬਹੁਤ ਵੱਡੇ ਵੱਡੇ ਪੱਧਰ ਦੇ ਉੱਤੇ ਬਹੁਤ ਮਹਿੰਗੇ ਮਹਿੰਗੇ ਕਹਿੰਦਾ ਸੋਫੇ ਸੈੱਟ, ਹੋਰ ਫਰਨੀਚਰ ਦਾ ਸਮਾਨ ਅੰਦਰ ਪਤਾ ਨਹੀਂ ਕੀ ਕੀ ਪਿਆ, ਜਿਹੜਾ ਕਿ ਕਰੋੜਾਂ ਦੀ ਸੰਖਿਆ ਦੇ ਵਿੱਚ ਦੱਸਿਆ ਜਾ ਰਿਹਾ। ਤਾਂ Bikram Singh Majithia ਦੀ ਪਤਨੀ ਦਾਅਵਾ ਕਰਦੀ ਸੀ ਹਿਮਾਚਲ ਦੇ ਵਿੱਚ ਤਾਂ ਸਾਡਾ ਕੁਝ ਹੈ ਹੀ ਨਹੀਂ ਹੈ, ਸਾਡਾ ਤਾਂ ਭਾਈ ਅੰਮ੍ਰਿਤਸਰ ਦੇ ਵਿੱਚ ਹੈ। ਤਾਂ ਫਿਰ ਹੁਣ ਇਹ ਦੱਸੋ ਵੀ Bikram Singh Majithia ਉਸ ਘਰ ਦਾ ਤਾਲਾ ਤੋੜਨ ਤੋਂ ਇਨਕਾਰ ਕਿਉਂ ਕਰਦਾ ਸੀ, ਜਿਹੜਾ ਇੱਕ ਮਹਿਲ ਮਲਾਰਾ ਉਹਨਾਂ ਦਾ ਬਹੁਤ ਵੱਡਾ ਹਿਮਾਚਲ ਦੇ ਵਿੱਚ ਵੀ ਹੈ, ਔਰ ਦੂਜੇ ਪਾਸੇ 1000 ਏਕੜ ਦੇ ਉੱਤੇ ਮੋਹਰ ਲੱਗ ਗਈ ਹੈ ਕਿ 1000 ਕਿੱਲਾ ਜ਼ਮੀਨ ਦਾ ਇਹਨਾਂ ਕੋਲ ਹਿਮਾਚਲ ਦੇ ਵਿੱਚ ਹੈਗਾ। ਪਰ Bikram Singh Majithia ਦੀ ਪਤਨੀ ਨੇ ਜਿਹੜਾ ਇੰਟਰਵਿਊ ਅਪਲੋਡ ਕੀਤਾ, ਉਸ ਤੋਂ ਬਾਅਦ ਉਹਨੂੰ ਡਿਲੀਟ ਕਰਵਾਇਆ। ਉਹ ਮਤਲਬ ਇਹ ਸੀ ਕਿ ਪੰਜਾਬ ਦੇ ਲੋਕਾਂ ਦੇ ਸਾਹਮਣੇ ਹੁਣ ਇਹ ਗੱਲ ਜਾਣੀ ਹੈ ਔਰ ਸਰਕਾਰ ਦੇ ਸਾਹਮਣੇ ਜਾਣੀ ਹੈ, ਤੇ ਸਰਕਾਰ ਮੈਨੂੰ ਪਹਿਲਾਂ ਹੀ ਸੰਮਣ ਕੱਢ ਰੱਖੇ ਨੇ, ਕਿਉਂਕਿ Bikram Singh Majithia ਦੀ ਪਤਨੀ ਨੂੰ ਆਲਰੇਡੀ ਉਹਦੇ ਸੰਮਣ ਜਾ ਚੁੱਕੇ ਨੇ, ਉਹਨਾਂ ਨੂੰ ਪੁੱਛ ਦੱਸ ਹੋਣੀ ਬਣਦੀ ਹੈ। ਔਰ ਕੱਲ੍ਹ ਸਰਕਾਰੀ ਵਕੀਲ ਨੇ ਵੀ ਕਿਹਾ ਕਿ ਉਸ ਨੂੰ ਪੁੱਛ ਦੱਸ ਹੋਊਗੀ, ਹੋ ਸਕਦਾ ਉਹਨੂੰ ਕਸਟਡੀ ਦੇ ਵਿੱਚ ਵੀ ਲੈ ਲਿੱਤਾ ਜਾਵੇ, ਕਿਉਂਕਿ ਪੂਰਾ ਪਰਿਵਾਰ ਇਹਨਾਂ ਦਾ ਦੋਸ਼ੀ ਹੈ, ਹਰ ਗੱਲ ਨੂੰ ਲੁਕਾਉਣ ਤੇ ਲੱਗਿਆ। ਉਸੇ ਦਿਨ ਤੋਂ ਜਿਸ ਦਿਨ ਬਿਕਰਮ ਮਜੀਠੀਆ ਦੀ ਗ੍ਰਿਫਤਾਰੀ ਹੁੰਦੀ ਆ, ਉਸ ਦਿਨ ਜਿਹੜੇ ਕਿ ਆਫੀਸਰ ਗਏ ਸੀ ਉਹਨਾਂ ਨੂੰ ਧਮਕਾਇਆ ਜਾਂਦਾ, ਉਹਨਾਂ ਦੇ ਉੱਤੇ ਪ੍ਰੈਸ਼ਰ ਬਣਾਇਆ ਜਾਂਦਾ ਆਪਣੇ ਸਮਰਥਕਾਂ ਦੁਆਰਾ ਕਿ ਭਾਈ ਤੁਸੀਂ ਇਹਨਾਂ ਨੂੰ ਤਲਾਸ਼ੀ ਨਾ ਲੈਣ ਦਿਓ। ਕਿਵੇਂ ਬੋਲਦਾ ਸੀ Bikram Singh Majithia, ਤੇ ਹੁਣ ਉਹਦੀ ਆਕੜ ਕਿਵੇਂ ਨਿਕਲ ਗਈ ਆ। ਕਹਿੰਦੇ ਜੇਲ੍ਹ ਦੇ ਵਿੱਚ ਕੱਲ੍ਹ ਕਹਿੰਦੇ ਏਸੀ ਮੰਗਦਾ, ਪਰ ਦਰਅਸਲ ਦੇ ਵਿੱਚ ਇਹ ਗੱਲ ਮੈਂ ਤੁਹਾਨੂੰ ਪਹਿਲਾਂ ਹੀ ਦੱਸ ਦਿਆਂ, ਏਸੀ ਜੇਲ੍ਹ ਦੇ ਵਿੱਚ ਪ੍ਰਾਵਧਾਨ ਨਹੀਂ ਹੈਗਾ ਏਸੀ ਦਾ ਕਿ ਕਿਸੇ ਨੂੰ ਏਸੀ ਦਿੱਤਾ ਜਾਵੇ। ਡਿਊਟੀ ਦੇ ਵਿੱਚ ਜ਼ਰੂਰ ਹੁੰਦਾ, ਕਿਉਂਕਿ ਉੱਥੇ ਉਹਨਾਂ ਦੇ ਅਫਸਰ ਕੰਮ ਕਰਦੇ ਨੇ, ਹੋਰ ਕਿਤੇ ਅਲਾਓ ਨਹੀਂ ਹੈਗਾ। ਸੋ ਇਸ ਕਰਕੇ ਬਹੁਤ ਸਾਰੀਆਂ ਗੱਲਾਂ ਤੇ ਇਹ ਝੂਠ ਮੂਠ ਦੀਆਂ ਵੀ ਖਬਰਾਂ ਹੁੰਦੀਆਂ ਨੇ। ਕੋਈ ਵੀ ਏਸੀ ਨਾ ਕੋਈ ਕਿਸੇ ਨੂੰ ਦਿੰਦਾ ਤੇ ਨਾ ਹੀ ਉੱਥੇ ਏਸੀ ਹੈਗਾ ਔਰ ਨਾ ਕੋਈ ਦੇਣ ਦਾ ਪ੍ਰਾਵਧਾਨ ਹੈ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।
Bikram Singh Majithia ਦੀ ਪਤਨੀ ਵੱਲੋਂ ਇੱਕ ਨਿੱਜੀ ਚੈਨਲ ਦੇ ਉੱਤੇ ਇੱਕ ਵੀਡੀਓ ਪਾਈ ਜਾਂਦੀ ਹੈਗੀ ਹੈ, ਜਿਹਦੇ ਵਿੱਚ ਉਹ ਇਹ ਦਾਅਵਾ ਕਰਦੀ ਹੈ ਕਿ Bikram Singh Majithia ਦੇ ਖਿਲਾਫ ਕੋਈ ਵੀ ਗੈਰ ਕਾਨੂੰਨੀ ਸੰਪਤੀ ਜਾਇਦਾਦ ਨਹੀਂ ਹੈਗੀ। ਜੋ ਕੁਛ ਸੋਸ਼ਲ ਮੀਡੀਆ ਦੇ ਉੱਤੇ ਕਿਹਾ ਜਾ ਰਿਹਾ ਹੈਗਾ ਵਾ, ਸਭ ਝੂਠ ਹੈ। ਪਰ ਜਦੋਂ ਵਿਜੀਲੈਂਸ ਵਾਲੇ Bikram Singh Majithia ਨੂੰ ਉਹਨਾਂ ਦੇ ਜਿਹੜਾ ਇੱਕ ਬੈਂਗਲੋ ہیگا وے، ਮਹਲ ਨੁਮਾ، اوتھے ਲੈ ਕੇ ਜਾਂਦੀ ਹੈਗੀ ਹੈ, ਜਿਹਦਾ ਤਾਲਾ ਤੋੜਨ ਤੋਂ Bikram Singh Majithia ਵੀ ਇਨਕਾਰ ਕਰਦਾ ਹੈ। ਪਰ ਜਦੋਂ ਅੰਦਰ ਜਾਇਆ ਜਾਂਦਾ ਹੈ ਤੇ ਦੇਖਿਆ ਜਾਂਦਾ ਹੈ ਕਿ ਕਰੋੜਾਂ ਦਾ ਸਮਾਨ ਸੀਗਾ ਔਰ ਜਿਹੜੀ ਉੱਥੇ ਲਗਜ਼ਰੀ ਇੱਕ ਲਾਈਫ ਸਟਾਈਲ ਨਜ਼ਰ ਆਇਆ। ਦੂਸਰਾ, 1000 ਏਕੜ ਜਿਹੜੀ ਹੈ اوہ ਜ਼ਮੀਨ ਜਿਹੜੀ ਗੈਰ ਕਾਨੂੰਨੀ ਹੈ, Bikram Singh Majithia ਦੇ ਨਾਂ ਤੇ ਉੱਤੇ ਹੈਗੀ ਹੈ। ਜਦੋਂ ਇਹ ਚੀਜ਼ਾਂ ਸਾਹਮਣੇ ਆਈਆਂ, ਸਰਕਾਰੀ ਵਕੀਲਾਂ ਨੇ ਇਸ ਚੀਜ਼ ਦਾ ਖੁਲਾਸਾ ਕੀਤਾ ਤੇ ਜਿਹੜੀ ਵੀਡੀਓ Bikram Singh Majithia ਦੀ ਪਤਨੀ ਵੱਲੋਂ ਅਪਲੋਡ ਕੀਤੀ ਗਈ ਸੀ, ਉਹਨੂੰ ਫੌਰਨ ਡਿਲੀਟ ਕਰ ਦਿੱਤਾ ਗਿਆ, ਕਿਉਂਕਿ ਪਹਿਲੇ ਹੀ ਉਹਨਾਂ ਦੇ ਜਿਹੜੇ ਸਮਨ ਹੈ ਉਹ ਆਏ ਹੋਏ ਹੈ ਔਰ ਇਸ ਡਰ ਤੋਂ ਜਾਂ ਇਸ ਚੀਜ਼ ਦੇ ਪੇਸ਼ੇ ਨਜ਼ਰ, ਕਿਉਂਕਿ ਉਹ ਦਾਅਵਾ ਕਰਨ ਡਈ ਇਹ ਸੀਗੀ ਉਹਦੇ ਵਿੱਚ ਕਿ ਸਭ ਕੁਝ ਝੂਠ ਹੈਗਾ ਵੈ, ਕੋਈ ਵੀ ਚੀਜ਼ ਜਿਹੜੀ ਹੈ ਉਹ ਹਕੀਕਤ ਤੇ ਮਬਨੀ ਨਹੀਂ ਹੈਗੀ ਜਾਂ ਕੋਈ ਵੀ ਠੋਸ ਸਬੂਤ ਨਹੀਂ ਹੈਗੇ। ਪਰ ਜਦੋਂ ਉਹ ਚੀਜ਼ਾਂ ਸਾਹਮਣੇ ਆਈਆਂ, ਵਕੀਲਾਂ ਵੱਲੋਂ ਦਾਅਵਾ ਕੀਤਾ ਗਿਆ ਤਾਂ ਉਸ ਵੀਡੀਓ ਨੂੰ ਡਿਲੀਟ ਕਰ ਦਿੱਤਾ ਗਿਆ। ਬਾਕੀ ਵੀਰੋ, ਤੁਹਾਡਾ ਕੀ ਕਹਿਣਾ ਸੀਗਾ ਇਸ ਵੀਡੀਓ ਬਾਰੇ? ਮੁਕੰਮਲ ਜਾਣਕਾਰੀ ਅੱਜ ਦੀ ਵੀਡੀਓ ਦੇ ਵਿੱਚ ਜਿਹੜੀ ਤੁਹਾਨੂੰ ਦਿੱਤੀ ਗਈ ਹੈ, ਕਮੈਂਟਾਂ ਵਿੱਚ ਲਾਜ਼ਮੀ ਦੱਸਿਓ। ਰੱਖਿਓ ਆਪਣਾ ਢੇਰ ਸਾਰਾ ਖਿਆਲ, ਮਿਲਾਂਗੇ ਅਗਲੀ ਵੀਡੀਓ ਦੇ ਨਾਲ। ਅੱਲਾ ਹਾਫਿਜ਼।